ਬਾਗੇ ਵਾਲਾ ਤੁਸੀਂ ਦੇਖਿਆ ਸੀ?
ਬਾਗੇ ਵਾਲਾ ਤਾਂ ਵੇਖਿਆ ਸੀ, ਮੋਗਾ ਨਹੀਂ ਵੇਖਿਆ।
ਮੋਗਾ ਨਹੀਂ ਦੇਖਿਆ?
ਨਾ।
ਬਾਬਾ ਜੀ, ਕਿੱਥੇ ਰਹਿੰਦੇ ਸੀ?
ਰੋਡੇ।
ਰੋਡੇ। ਰੋਡੇ। ਰੋਡੇ ਦੇ ਆਸੇ-ਪਾਸੇ ਕਿਹੜੇ ਪਿੰਡ ਸੀ ਹੋਰ?
ਲੰਡੇ ਵਾਲਾ, ਆਪਣਾ ਸਮਾਲਸਰ, ਬਾਗੇ ਵਾਲਾ।
ਬਾਗੇ ਵਾਲਾ।
ਤੇ ਆਪਣਾ ਕੀ ਆ ਵੀ ਕਲੂਰ, ਡੇਮਰੂ।
ਅੱਛਾ।
ਇਹ ਨਾਲ ਨਾਲ ਪਿੰਡ ਲੱਗਦੇ ਸੀ ਸਾਰੇ।
ਅੱਛਾ।
ਜੀ ਹਾਂ।
ਜਿਹੜਾ ਪਿਛਲਾ ਪਿੰਡ ਸੀ ਤੁਹਾਡਾ, ਇਹ ਕਿਹੜੇ ਸ਼ਹਿਰ ਦੇ ਲਾਗੇ ਪੈਂਦਾ ਸੀ?
ਹਾਂ, ਇਹ ਮੋਗੇ ਦੇ।
ਮੋਗੇ।
ਮੋਗੇ ਦੇ ਨੇੜੇ ਪੈਂਦਾ ਸੀ, 12 ਮੀਲ ਮੋਗੇ ਤੋਂ ਸੀ।
ਅੱਛਾ।
ਬਾਗੇ ਵਾਲੇ ਤੋਂ 4 ਮੀਲ ਸੀ।
ਅੱਛਾ, ਤੇ ਪਿੰਡ ਵਾਲੇ ਸੌਦਾ ਸੁਦਾ ਲੈਣ ਕਿਹੜੇ ਸ਼ਹਿਰ ਜਾਂਦੇ ਸੀ?
ਥਾਣਾ ਬਾਗੇ ਵਾਲੇ ਦਾ ਸੀ। ਬਾਗੇ ਵਾਲਾ।
ਬਾਗੇ ਵਾਲਾ।
ਬਾਗੇ ਵਾਲਾ।
ਇਹ ਕਿੱਡਾ ਵੱਡਾ ਸ਼ਹਿਰ ਸੀ?
ਵਾਹਵਾ ਸੀ ਪਿੰਡ, ਸ਼ਹਿਰ ਵਾਹਵਾ ਸੀ।
ਅੱਛਾ, ਤੇ ਹੁਣ ਤੁਹਾਨੂੰ ਉੱਥੇ ਲੈ ਜਾਈਏ ਦੁਬਾਰਾ?
ਹਾਂ ਜੀ।
ਉੱਥੇ ਦੁਬਾਰਾ ਲੈ ਜਾਈਏ ਤੇ ਸਿਆਣ ਲਓਗੇ?
ਦੁਬਾਰਾ ਜਾ ਕੇ ਸਾਨੂੰ ਪਤਾ ਨਹੀਂ ਰਹਿਣਾ ਹੁਣ। ਹੋਸ਼।